ਬਟਾਲੇ ਟੈਕਨੀਕਲ 2 'ਚ ਨੌਕਰੀ ਕਰਦਾ ਜੀ ਤੇ 2 ਵਜੇ ਛੁੱਟੀ ਹੋਈ ਹੈ ਜੀ ਤੇ ਮੈਂ ਅਲੀ ਵਾਲੋਂ ਨਹਿਰੇ ਨਹਿਰ ਰਾਮਲ ਹੈੜ ਤੋਂ ਬੰਬਾ ਨੂੰ ਮੁੜਿਆ ਤੇ ਬੰਬਾ ਤੋਂ ਪਿੱਛੇ ਦੋ ਮੁੰਡੇ ਮੇਰੇ ਮਗਰ ਲੱਗੇ ਨੇ ਤਿੰਨ। ਮੈਨੂੰ ਆਂਦੇ ਵੀ ਜੋ ਕੁਝ ਹੈਗਾ ਥੱਲੇ ਉਤਰ ਜਾ, ਤੇ ਮੈਂ ਥੱਲੇ ਉਤਰ ਗਿਆ। ਤੇ ਪਹਿਲੋਂ ਮੈਂ ਮੋਟਰਸਾਈਕਲ ਛੱਡਿਆ ਨਹੀਂ ਗਾ ਤੇ ਮੈਨੂੰ ਕਿਰਚ ਲੱਗੇ ਸੀ ਮਾਰਨ ਤੇ ਮੈਂ ਪਰੇ ਝੋਨੇ 'ਚ ਹੋ ਗਿਆ।
ਬਟਾਲਾ ਵਿਖੇ ਡਿਊਟੀ ਤੇ ਤਾਇਨਾਤ ਬਿਜਲੀ ਮੁਲਾਜ਼ਮ ਕੋਲੋਂ ਛੁੱਟੀ ਹੋਣ ਉਪਰੰਤ ਵਾਪਸ ਪਿੰਡ ਨੂੰ ਆਉਂਦਿਆਂ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਮੋਟਰਸਾਈਕਲ ਖੋਹ ਕੇ ਫਰਾਰ ਹੋਣ ਦਾ ਮਾਮਲਾ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਹਾਇਕ ਲਾਈਨਮੈਨ ਨਿਰਮਲ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਨਿਰਮਲ ਸਿੰਘ ਜੀ, ਬਟਾਲੇ ਸਿਟੀ ਸ਼ਹਿਰ ਬਟਾਲੇ ਟੈਕਨੀਕਲ 2 'ਚ ਨੌਕਰੀ ਕਰਦਾ ਜੀ ਤੇ 2 ਵਜੇ ਛੁੱਟੀ ਹੋਈ ਹੈ ਜੀ ਤੇ ਮੈਂ ਅਲੀ ਵਾਲੋਂ ਨਹਿਰੇ ਨਹਿਰ ਰਾਮਲ ਹੈੜ ਤੋਂ ਬੰਬਾ ਨੂੰ ਮੁੜਿਆ ਤੇ ਬੰਬਾ ਤੋਂ ਪਿੱਛੇ ਦੋ ਮੁੰਡੇ ਮੇਰੇ ਮਗਰ ਲੱਗੇ ਨੇ ਤਿੰਨ, ਤੇ ਉਹਨਾਂ ਮੋਟਰਸਾਈਕਲ ਲਿਆ ਕੇ ਗਾੜੀ ਲਾ ਲਿਆ ਜੀ ਬੰਬਾ ਦੇ ਪੁਲ 'ਤੇ। ਤੇ ਮੈਨੂੰ ਆਂਦੇ ਵੀ ਜੋ ਕੁਝ ਹੈਗਾ ਥੱਲੇ ਉਤਰ ਜਾ, ਤੇ ਮੈਂ ਥੱਲੇ ਉਤਰ ਗਿਆ। ਤੇ ਪਹਿਲੋਂ ਮੈਂ ਮੋਟਰਸਾਈਕਲ ਛੱਡਿਆ ਨਹੀਂ ਗਾ ਤੇ ਮੈਨੂੰ ਕਿਰਚ ਲੱਗੇ ਸੀ ਮਾਰਨ ਤੇ ਮੈਂ ਪਰੇ ਝੋਨੇ 'ਚ ਹੋ ਗਿਆ। ਉਹ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ ਜੀ। ਸਪਲੈਂਡਰ ਮੋਟਰਸਾਈਕਲ ਦੇ ਉਹਦਾ ਨੰਬਰ ਪਲੇਟ ਹੈ ਨਹੀਂ ਕੋਈ।
ਤੁਹਾਡੇ ਕੋਲ ਕਿਹੜਾ ਮੋਟਰਸਾਈਕਲ ਹੈ?
ਮੇਰੇ ਕੋਲ ਸਪਲੈਂਡਰ ਸੀ ਜੈਡ ਬਲੈਕ। ਹਾਂਜੀ।
ਕਿਹੜਾ ਮਾਡਲ ਕਿਹੜਾ ਸੀ ਉਹ?
ਮਾਡਲ 2022।
ਤੇ ਕੀ ਸਰ ਤੁਹਾਨੂੰ ਕੋਈ ਡਰਾਈਵਰ ਡਰੂਵਰ ਦਿੱਤਾ ਉਹਨਾਂ ਕੋਈ?
ਡਰਾਵਾ ਜੀ, ਇੱਕ ਮੁੰਡਾ ਮੋਟਰਸਾਈਕਲ ਚਲਾਉਣ ਡਿਆ ਸੀਗਾ ਤੇ ਦੋ ਮੁੰਡੇ ਉਤਰ ਕੇ ਮੇਰੇ ਦੁਆਲੇ ਹੋ ਗਏ ਆ ਤੇ ਇੱਕ ਜਣੇ ਨੇ ਮੋਟਰਸਾਈਕਲ ਦੇ ਲਾਗੇ ਹੈਂਡਲ ਤੇ ਹੋ ਗਿਆ ਤੇ ਇੱਕ ਜਣਾ ਕਿਰਚ ਲੈ ਕੇ ਮੇਰੇ ਹੋਇਆ ਦੁਆਲੇ ਤੇ ਮੈਂ ਡਰਦਾ ਮਾਰਾ ਮੁੜ ਕੇ ਝੋਨੇ 'ਚ ਹੋ ਗਿਆ ਜੀ।
ਹੂੰ। ਹੂੰ।
ਵੇਖੋ ਜੀ, ਜਿਹੜੇ ਪਿੱਛੋਂ ਆ ਗਏ ਨੇ ਉਹ ਕੁਝ ਵੀ ਕਰ ਸਕਦੇ ਸੀਗੇ ਤੇ ਮੈਂ ਤੇ ਇਹੋ ਹੀ ਆਹੁੰਦਾ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇੱਥੇ ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਨੇ, ਲੋਕਾਂ ਨੂੰ ਲੁੱਟਦੇ ਨੇ ਤੇ ਇੱਥੇ ਵੱਧ ਤੋਂ ਵੱਧ ਗਸ਼ਤ ਕਰਨ ਪੁਲਿਸ ਪ੍ਰਸ਼ਾਸਨ। 48 ਨੰਬਰ FIR।
ਕੋਈ ਇਹਦੇ ਸੰਬੰਧ ਕੋਈ CCTV ਵਗੈਰਾ ਉਹਨਾਂ ਕੀਤੀ ਗੱਲ?
CCTV ਇੱਕ ਦੋ ਇੱਥੇ ਵੇਖੇ ਨੇ, ਉਹ ਮੇਰੇ ਮਗਰ ਆਉਂਦੇ ਨੇ, ਮੈਂ ਉਹਨਾਂ ਦਾ ਪਿੱਛੇ ਖਿਆਲ ਨਹੀਂ ਪਾਇਆ। ਮੈਂ ਤਾਂ ਆਖਿਆ ਵੀ 2:30 ਵਜੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਬੱਚੇ ਆਉਂਦੇ ਨੇ, ਪਰ ਉਹ ਲੁੱਟਣ ਦੀ ਵਜ੍ਹਾ ਨਾਲ ਆਉਂਦੇ।
ਹੂੰ।
ਅਸੀਂ ਤਾਂ ਇਹੋ ਆਉਂਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਡਾ ਜਿਹੜਾ ਮੋਟਰਸਾਈਕਲ ਹੈ ਸਾਨੂੰ ਮਿਲਣਾ ਚਾਹੀਦਾ। ਮੈਂ ਤਾਂ ਭਾਜੀ ਇਹੋ ਆਖਾਂਗਾ punjab sarkar ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ, ਜਿਹੜੇ ਨਕਾਬਪੋਸ਼ ਘੁੰਮਦੇ ਨੇ ਇਹਨਾਂ ਦੇ ਪੁਲਿਸ ਚਲਾਨ ਕੱਟੇ। ਇਹ ਦੋ ਦੋ ਤਿੰਨ ਤਿੰਨ ਬਹਿ ਕੇ ਤੇ ਹਨੇਰੇ ਸਵੇਰੇ ਲੋਕਾਂ ਨੂੰ ਲੁੱਟਦੇ ਨੇ। ਤੇ ਪ੍ਰਸ਼ਾਸਨ ਅਗਾੜੀ ਬੇਨਤੀ ਕਰਾਂਗਾ ਵੀ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨ ਤੇ ਇਹਨਾਂ ਨੂੰ ਨੱਥ ਪਾਉਣ।